ਜਿਹੜਾ ਭਤੀਜ ਛੇਵਾਂ ਪੀਰੀਅਡ ਸੀ, MATH ਵਾਲੇ ਮਾਸਟਰ ਦਾ ਪੜਾਉਂਦਾ ਵੀ ਬਹੁਤ ਵਧੀਆ ਸੀ ਤੇ ਕੁੱਟਦਾ ਵੀ ਰੂਹ ਲਾ ਕੇ ਸੀ।
ਬਹੁਤ ਖਤਰਨਾਕ ਸੀ। ਹਿਸਾਬ ਵਾਲੇ ਕੁੱਟਦੇ ਬਹੁਤ ਹੁੰਦੇ। ਆਹਾ ਹਾ ਹਾ,
ਮੈਂ ਕਿਹਾ ਜੀ ਕੀ ਦੇਖਦਾ, ਘੰਟੀ ਵੱਜੀ, ਗੁੱਜਰਾਂ ਦੇ ਕੁੱਜੇ ਵਾਂਗੂ ਸਿਰ ਲਿਸ਼ਕਾਈ, ਮੂੰਗਰੇ ਵਰਗੀਆਂ ਮੁੱਛਾਂ ਨੂੰ ਖੜਾ ਕਰੀ।
ਓਹ ਵਾਹ,
ਜਿਉਂ ਹੀ ਹਿਸਾਬ ਵਾਲਾ ਮਾਸਟਰ ਕਲਾਸ ਵਿੱਚ ਵੜਿਆ ਤਾਂ ਮੋਨੀਟਰ ਕਹਿੰਦਾ, ਕਲਾਸ ਸਟੈਂਡ, ਜੈ ਹਿੰਦ।
ਜੈ ਹਿੰਦ।
ਚਤਰ ਸਿੰਘ ਕੰਨ ਫੜ ਲਾ।
ਆਉਂਦੇ ਹੀ?
ਮੈਂ ਭਾਈ ਲੱਤਾਂ ਰਾਹੀਂ ਕੰਨ ਫੜ ਲਏ।
ਲੈ ਦੱਸ।
ਮੈਂ ਸੋਚਿਆ ਵੀ ਮੈਂ ਤਾਂ ਕੁਝ ਬੋਲਿਆ ਨਹੀਂ, ਸਾਲਾ ਚੁੱਪ ਚਪੀਤੇ ਹੀ ਸਾਧ ਰਗੜਿਆ ਗਿਆ।
ਹਜੇ ਠੀਕ
ਉਦੋਂ ਹੀ ਪਤਾ ਲੱਗਿਆ ਭਤੀਜ ਦੇ ਕਿੱਥੇ ਲੱਤ ਪੈਂਦੀ ਆ ਪੈਣ ਦੇ ਦਾ, ਦੇ ਕਿੱਥੇ ਚਪੇੜ ਪੈਂਦੀ ਆ ਪੈਣ ਦੇ ਦਾ। ਨਾਲ ਦੇ ਸੈਕਸ਼ਨ ਚੋਂ ਭੈਣ ਜੀ ਭੱਜੀ ਆਈ, ਕਹਿੰਦੀ ਕੀ ਗੱਲ ਹੋ ਗਈ ਮਾਸਟਰ ਜੀ?
ਹੈ
ਕਹਿੰਦਾ ਪਿੱਛੇ ਹੋ ਜਾਓ ਭੈਣ ਜੀ, ਤੁਹਾਨੂੰ ਨਹੀਂ ਪਤਾ ਇਹਦੇ ਬਾਰੇ ਕੁਝ, ਮੈਂ ਹਜੇ ਪਿਸ਼ਾਬ ਕਰਨ ਗਿਆ ਸੀ।
ਹੈ। ਅੱਛਾ
ਭੈਣ ਜੀ ਕਹਿੰਦੀ ਕੀ ਗੱਲ, ਮਗਰੀ ਚਲਿਆ ਗਿਆ?
ਅੱਛਾ, ਹੈ
ਕਾਹਨੂੰ ਭੈਣ ਜੀ, ਮੈਂ ਜਾ ਕੇ ਕੀ ਦੇਖਦਾ, ਕੰਧ ਤੇ ਲਿਖਿਆ ਹੋਇਆ ਬਾਥਰੂਮ 'ਚ, ਮਾਸਟਰ ਜੀ ਜਰਾ ਸੱਜੇ ਪਾਸੇ ਵੇਖਿਓ।
ਹੈ। ਸੱਜੇ ਪਾਸੇ ਵੇਖੋ,
ਕਹਿੰਦਾ ਭੈਣ ਜੀ ਮੈਂ ਸੱਜੇ ਪਾਸੇ ਵੇਖਿਆ, ਉੱਥੇ ਲਿਖਿਆ ਮਾਸਟਰ ਜੀ ਹੁਣ ਜਰਾ ਖੱਬੇ ਪਾਸੇ ਵੇਖੋ।
ਸੱਜੇ ਪਾਸੇ ਵੇਖਿਆ। ਹਾਂਜੀ, ਖੱਬੇ ਪਾਸੇ ਵੇਖੋ,
ਕਹਿੰਦਾ ਭੈਣ ਜੀ ਮੈਂ ਖੱਬੇ ਪਾਸੇ ਵੇਖਿਆ, ਉੱਥੇ ਲਿਖਿਆ ਮਾਸਟਰ ਜੀ ਹੁਣ ਜਰਾ ਉੱਪਰ ਦੇਖੋ।
ਖੱਬੇ ਪਾਸੇ ਵੇਖਿਆ। ਹਾਂਜੀ, ਅੱਛਾ,
ਕਹਿੰਦਾ ਭੈਣ ਜੀ ਮੈਂ ਉੱਪਰ ਦੇਖਿਆ, ਉੱਪਰ ਪਤਾ ਕੀ ਲਿਖਿਆ ਹੋਇਆ ਸੀ?
ਕੀ ਹੈ?
ਭੈਣ ਜੀ ਕਹਿੰਦੀ ਕੀ? ਕਹਿੰਦਾ ਉੱਤੇ ਲਿਖਿਆ ਸੀ ਕੀ ਹੋਏ ਕਮਲੇ ਵਾਂਗੂ ਆਲੇ ਦੁਆਲੇ ਝਾਕੀ ਕਹਿੰਦਾ ਕਿਹੜਾ ਕੰਮ ਕਰਨਾ ਕਰਕੇ ਤੁਰਦਾ ਬਣੂ। ਸੌ ਮੈਨੂੰ ਪੱਕਾ ਪਤਾ ਭੈਣ ਜੀ ਇਹ ਸੌ ਫੀਸਦੀ ਇਸੇ ਲਘੁੱਤਮ ਦਾ ਕੰਮ ਆ।
ਚਾਚਾ, ਇਹ ਕੰਮ ਤੇਰਾ ਹੀ ਸੀ।
ਪਤੀ ਛੋਟੇ ਹੁੰਦੇ ਦੀਆਂ ਗੱਲਾਂ ਨੇ ਕਿਤੇ ਯਾਦ ਰਹਿੰਦੀਆਂ ਨੇ ਯਾਰ।